ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਤੁਹਾਡੇ ਆਪਣੇ YouTube channel Guru king ਤੇ ਤੁਹਾਡਾ ਸਵਾਗਤ ਹੈ। ਸੋ ਜਿਹੜਾ ਅੱਜ ਦਾ ਆਪਾਂ ਦੇਸੀ ਫਾਰਮੂਲਾ ਲੈ ਕੇ ਆਏ ਹੋਇਆ, ਕੇਲੇ ਤੇ ਨਾਲ ਇੱਕ ਗਲਾਸ ਦੁੱਧ। ਜਿਹੜੇ ਲੋਕ ਦੁਬਲੇ ਪਤਲੇ ਹਨ, ਜਿਨ੍ਹਾਂ ਦਾ ਭਾਰ ਨਹੀਂ ਵੱਧ ਰਿਹਾ, ਸੋ ਉਹਨਾਂ ਨੂੰ ਇਹ ਕੇਲਾ ਜਿਹੜਾ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਤੇ ਤੁਸੀਂ ਕਰਨਾ ਕੀ ਹੈ? ਡੇਲੀ ਦੋ ਕੇਲੇ ਲੈਣੇ ਆ, ਨਾਲ ਇੱਕ ਗਲਾਸ ਦੁੱਧ ਲੈਣਾ ਹੈ। ਇਹ ਸਵੇਰ ਔਰ ਸ਼ਾਮ ਯੂਜ਼ ਕਰਨਾ, ਇਹਨੂੰ ਤੁਸੀਂ ਸੇਵਨ ਕਰਨਾ ਹੈ। ਤੁਸੀਂ ਦੇਖੋਗੇ ਕਿ ਤੁਹਾਡਾ ਜਿਹੜਾ ਭਾਰ ਹੈ ਵਧਣਾ ਸ਼ੁਰੂ ਹੋ ਜਾਊਗਾ। ਜਿਹੜਾ ਦੁੱਧ ਹੈ ਉਹ ਗਰਮ ਨਾ ਹੋਵੇ, ਕਿਉਂਕਿ ਜੇ ਆਪਾਂ ਗਰਮ ਦੁੱਧ ਦੇ ਨਾਲ ਯੂਜ਼ ਕਰਦੇ ਹਾਂ ਕੇਲਿਆਂ ਨੂੰ ਤਾਂ ਆਪਣਾ ਜਿਹੜਾ ਡਾਈਜੈਸਟ ਹੈ ਉਹ ਖਰਾਬ ਹੋ ਜਾਊਗਾ। ਸੋ ਇਸ ਕਰਕੇ ਦੋ ਕੇਲੇ ਖਾਓ, ਨਾਲ ਉੱਪਰੋਂ ਦੁੱਧ ਲਓ। ਦੁੱਧ ਠੰਡਾ ਹੋਵੇ, ਯਾਨੀ ਕਿ ਗਰਮ ਕਰਕੇ ਇਹਨੂੰ ਠੰਡਾ ਕੀਤਾ ਹੋਵੇ, ਉਹ ਯੂਜ਼ ਕਰੋ। ਇਹ ਸਵੇਰ ਨਾਸ਼ਤੇ ਖਾਣ ਤੋਂ ਬਾਅਦ ਤੁਸੀਂ ਯੂਜ਼ ਕਰ ਸਕਦੇ ਹੋ ਜਾਂ ਡੇਲੀ ਨਿਰਣੇ ਕਾਲਜੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਕੋਈ ਵੀ ਆਪਾਂ ਨੂੰ ਸਾਈਡ ਇਫੈਕਟ ਨਹੀਂ ਹੋਊਗਾ। ਔਰ ਸ਼ਾਮ ਨੂੰ ਡਿਨਰ ਕਰਨ ਤੋਂ ਪਹਿਲਾਂ 2-3 ਘੰਟੇ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਦੇਖੋਗੇ ਕਿ ਤੁਹਾਡਾ ਜਿਹੜਾ ਭਾਰ ਹੈ ਵਧਣਾ ਸ਼ੁਰੂ ਹੋ ਜਾਊਗਾ। ਸੋ ਇਸ ਤੋਂ ਇਲਾਵਾ ਜਿਹੜਾ ਕੇਲਾ, ਇਹਦੇ ਵਿੱਚ ਆਇਰਨ ਹੈ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ, ਸੋ ਆਪਾਂ ਨੂੰ ਆਇਰਨ ਦੀ ਕਮੀ ਵੀ ਨਹੀਂ ਹੋਊਗੀ। ਇਸ ਤੋਂ ਇਲਾਵਾ ਇਹਦੇ 'ਚ ਕੈਲਸ਼ੀਅਮ ਵੀ ਹੁੰਦਾ ਹੈ, ਜਿਹੜਾ ਕਿ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ। ਸੋ ਰੈੱਡ ਬਲੱਡ ਸੈੱਲ ਵੀ ਇਹ ਵਧਾਉਂਦਾ ਹੈ। ਸੋ ਆਪਾਂ ਨੂੰ ਹੀਮੋਗਲੋਬਿਨ ਦੀ ਕਮੀ ਨਹੀਂ ਹੁੰਦੀ ਜੇ ਆਪਾਂ ਡੇਲੀ ਯੂਜ਼ ਆਪਣੀ ਡਾਈਟ ਦੇ ਵਿੱਚ ਕੇਲਾ ਯੂਜ਼ ਕਰਦੇ ਹਾਂ। ਸੋ ਕੇਲੇ ਨੂੰ ਨਿਯਮਿਤ ਰੂਪ ਦੇ ਵਿੱਚ ਸੇਵਨ ਕਰੋ, ਇਹਦਾ ਭਰਪੂਰ ਫਾਇਦਾ ਉਠਾਓ ਔਰ ਲਾਭ ਲਓ, ਆਪਣੇ ਸਵਾਸਥ ਨੂੰ ਠੀਕ ਰੱਖੋ। ਸੋ ਇਹੋ ਜਿਹੇ ਟਿਪਸ ਜਾਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰੋ।